ਦੋਸਤੋ, PRTC ਪਨਬੱਸ ਕਾਮਿਆਂ ਦੇ ਹੱਕ ਵਿੱਚ ਖੜ ਗਈ ਹੈ CITU. CITU Punjab ਨੇ ਸਖਤ ਸਟੈਂਡ ਲਿਆ।
ਬਹੁਤ ਹੀ ਸਤਿਕਾਰਯੋਗ
ਪੀ PRTC ਪਨਬੱਸ ਕਾਮਿਆਂ ਦੀ ਜੋ ਅੱਜ ਹੜਤਾਲ ਸੀ, ਹੜਤਾਲ ਦੇ ਦੌਰਾਨ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਧੱਕਾਸ਼ਾਹੀ ਦੇ ਖਿਲਾਫ C I T U, Centre of India Trade Union ਨੇ ਸਖਤ ਸਟੈਂਡ ਲੈ ਲਿਆ।
ਸੀਆਈਟੀਯੂ ਦੇ ਸਾਰੇ ਸਾਥੀਆਂ ਨੂੰ, ਜੁਝਾਰੂ ਸਾਥੀਆਂ ਨੂੰ, ਖਾਸ ਕਰਕੇ ਆਮ
CITU ਦੀਆਂ ਸਮੁੱਚੀਆਂ ਜਥੇਬੰਦੀਆਂ ਹੁਣ PRTC ਕਾਮਿਆਂ ਦੇ ਹੱਕ ਦੇ ਵਿੱਚ ਨਿੱਤਰਨਗੀਆਂ। Centre of India Trade Union ਦੀਆਂ ਸਮੁੱਚੀਆਂ ਜਥੇਬੰਦੀਆਂ ਜਿਹੜੀਆਂ ਹੈਗੀਆਂ ਹੁਣ ਉਹ PRTC ਕਾਮਿਆਂ ਦੇ ਹੱਕ ਵਿੱਚ ਨਿੱਤਰਨਗੀਆਂ।
ਦੋ ਦਿਨ ਪਹਿਲਾਂ
ਪੰਜਾਬ ਦੀ CITU ਨੇ ਸਖਤ ਸਟੈਂਡ ਲੈ ਲਿਆ।
ਹੋਇਆ,
ਸੀਟੂ ਦੀ ਕੌਮੀ ਸਕੱਤਰ ਊਸ਼ਾ ਰਾਣੀ ਨੇ ਇਸ ਬਾਰੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ। ਸੀਟੂ ਪੰਜਾਬ ਨੇ ਜਿਹੜਾ ਹੈ PRTC ਪਨਬੱਸ ਦੇ ਜੋ ਕੱਚੇ ਕਾਮੇ ਨੇ, ਜਿਨ੍ਹਾਂ ਵੱਲੋਂ ਅੱਜ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ ਪੂਰੇ ਪੰਜਾਬ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਭਾਰਤ
ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੀਆਂ ਤਸਵੀਰਾਂ ਆ ਰਹੀਆਂ ਨੇ, ਪਟਿਆਲੇ ਤੋਂ, ਸੰਗਰੂਰ ਤੋਂ ਔਰ ਰੋਪੜ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਵੱਡੇ ਪੱਧਰ ਦੇ ਉੱਤੇ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜੀ ਹੈ PRTC ਪਨਬੱਸ ਦੇ ਕੱਚੇ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ।
ਕੰਮ ਕਰਦੀਆਂ ਸਾਰੀਆਂ
PRTC ਕਾਮਿਆਂ ਦੇ ਨਾਲ ਇਸ ਹੋਈ ਧੱਕਾ ਮੁੱਕੀ ਦੇ ਖਿਲਾਫ ਪੰਜਾਬ ਦੀ Centre of India Trade Union C I T U stand ਲੈ ਲਿਆ।
ਦੇ ਮਾਮਲੇ
CITU ਨੇ ਤੁਰੰਤ ਜਿਹੜੀ ਹੈ ਐਮਰਜੈਂਸੀ ਮੀਟਿੰਗ ਸੱਦੀ ਹੈ। CITU ਨੇ ਮੀਟਿੰਗ ਤੋਂ ਬਾਅਦ ਕੀ ਕਿਹਾ, ਸੀਟੂ ਦੀ ਕੌਮੀ ਸਕੱਤਰ ਊਸ਼ਾ ਰਾਣੀ ਨੇ, ਤੁਹਾਨੂੰ ਸੁਣਾਉਂਦੇ ਹਾਂ।
ਇਸ ਦੇ ਵਿੱਚ ਕੰਮ ਕਰਨ ਵਾਲੇ ਕੱਚੇ ਮੁਲਾਜ਼ਮ PRTC roadways Punbus contract worker union ਦੇ ਸੀਟੂ ਨਾਲ ਸੰਬੰਧਿਤ ਲੀਡਰਜ਼ ਨੂੰ ਇਸ ਆਮ ਆਦਮੀ ਪਾਰਟੀ ਦੀ ਜ਼ਾਲਿਮ ਸਰਕਾਰ ਨੇ ਤੜਕੇ ਆਪਣੇ ਘਰਾਂ ਚੋਂ ਰਾਤਾਂ ਨੂੰ ਵੱਡੀ ਗਿਣਤੀ ਵਿੱਚ ਗ੍ਰਿਫਤਾਰ ਕੀਤਾ। ਜਥੇਬੰਦੀ ਦੇ ਜਨਰਲ ਸੈਕਟਰੀ ਨੂੰ ਵੀ ਤੜਕੇ ਸਵੇਰ ਤੋਂ ਹੀ ਗ੍ਰਿਫਤਾਰ ਕਰਕੇ ਥਾਣੇ ਵਿੱਚ ਬੰਦ ਕੀਤਾ ਹੋਇਆ। ਉਹਨਾਂ ਦਾ ਫੈਸਲਾ ਹੜਤਾਲ ਦਾ ਨਹੀਂ ਸੀ, ਬਟ ਸਰਕਾਰ ਨੇ ਸੀਆਈਟੀਯੂ ਨੂੰ ਟਾਰਗੇਟ ਕਰਕੇ, ਸਾਰੇ ਲੀਡਰਸ਼ਿਪ ਨੂੰ ਗ੍ਰਿਫਤਾਰ ਕਰਕੇ ਮਜਬੂਰ ਕੀਤਾ ਕਿ ਉਹ ਲੋਕ ਅੱਜ ਦੀ ਹੜਤਾਲ ਕਰਨ। ਜੋ ਗੱਲ ਕਰਦੇ ਸੀ ਕਿ ਮੁਲਾਜ਼ਮ ਕੱਚਾ ਕਿੱਦਾਂ ਹੋ ਸਕਦਾ ਹੈ, ਰੋਟੀ ਕੱਚੀ ਪੱਕੀ ਹੋ ਸਕਦੀ ਹੈ, ਅੱਜ ਖੁਦ ਦੇਖ ਲੈਣ ਕਿ ਕੱਚੇ ਮੁਲਾਜ਼ਮਾਂ ਦੀ ਹਾਲਤ ਉਹਨਾਂ ਨੇ ਕੀ ਬਣਾਈ ਹੋਈ ਹੈ। ਅੱਜ ਅਲੱਗ-ਅਲੱਗ ਥਾਵਾਂ ਤੇ ਪ੍ਰੋਟੈਸਟ ਕੀਤੇ ਗਏ, ਹੜਤਾਲ ਕੀਤੀ ਗਈ, ਲਾਠੀ ਚਾਰਜ ਕੀਤੇ ਗਏ। ਪਟਿਆਲੇ 'ਚ ਕੀਤੇ ਲਾਠੀ ਚਾਰਜ ਦੇ ਦੌਰਾਨ ਜਿਹੜੀ ਪੱਗ ਲਾਹੀ ਕੇਸਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਨੰਗੇ ਸਿਰ ਖੁੱਲੇ ਵਾਲ ਘਸੀਟੇ ਜਾ ਰਹੇ ਹੈ। ਜਿਹੜੇ ਗੱਲ ਕਰਦੇ ਹੈ ਕਿ ਅਸੀਂ ਤਾਂ ਪਹਿਰੇਦਾਰ ਹਾਂ ਪੰਜਾਬ ਦੇ, ਹਰ ਪੱਖ ਤੋਂ ਪਹਿਰਾ ਦੇਵਾਂਗੇ, ਹਰ ਚੀਜ਼ ਨੂੰ ਯਾਦ ਰੱਖਦੇ ਹਾਂ, ਤਾਂ ਤੁਸੀਂ ਦੇਖੋ, ਗੁਰੂ ਤੇਗ ਬਹਾਦਰ ਦਾ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਚੱਲ ਰਿਹਾ ਪੂਰੇ ਦੁਨੀਆ ਦੇ ਵਿੱਚ। ਤੁਸੀਂ ਉਹਨਾਂ ਦੇ ਵਾਰਸਾਂ ਨੂੰ, ਗੁਰੂ ਗੋਬਿੰਦ ਸਿੰਘ ਦੇ ਵਾਰਸਾਂ ਨੂੰ ਕੇਸਾਂ ਦੀ ਬੇਅਦਬੀ ਕਰਕੇ ਕਿੱਦਾਂ ਖੁੱਲੇ ਵਾਲਾਂ ਤੋਂ ਘਸੀਟਿਆ ਤੇ ਮਾਰਿਆ ਤੇ ਕੁੱਟਿਆ ਜਾ ਰਿਹਾ ਹੈ। ਇਹ ਪੰਜਾਬ ਦੀ ਜਨਤਾ ਇਸ ਆਮ ਆਦਮੀ ਪਾਰਟੀ ਦੀ ਨਾਦਰਸ਼ਾਹੀ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ। ਪੰਜਾਬ ਸੀਆਈਟੀਯੂ ਵੱਲੋਂ ਅਸੀਂ ਇਹ ਫੈਸਲਾ ਕੀਤਾ ਹੈ ਕਿ ਪੰਜਾਬ ਦਾ ਇੱਕ ਇੱਕ ਕ੍ਰਾਂਤੀਕਾਰੀ ਸਿਪਾਹੀ ਇਸ ਲੜਾਈ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਇਸ ਅੰਦੋਲਨ 'ਚ ਵੱਧ ਚੜ੍ਹ ਕੇ ਭਾਗ ਲਊਗਾ। ਤੁਸੀਂ ਇਕੱਲੇ ਨਾ ਸਮਝੋ ਕਿ ਟਰਾਂਸਪੋਰਟ 'ਚ ਕੰਮ ਕਰਨ ਵਾਲੇ ਕੱਚੇ ਵਰਕਰ ਜਾਂ ਕੰਟਰੈਕਟ ਵਰਕਰ ਇਕੱਲੇ ਹੈ। ਇਹਨਾਂ ਦੀ ਪਿੱਠ ਤੇ ਇੱਕ ਬਹੁਤ ਵੱਡੀ ਲੰਬੀ ਫੌਜ ਹੈ, ਜਿਹੜੀ ਸੀਟੂ ਨਾਲ ਸੰਬੰਧਿਤ ਹਮੇਸ਼ਾ ਹਰ ਤਰ੍ਹਾਂ ਦੀ ਨਾਦਰਸ਼ਾਹੀ ਸਰਕਾਰਾਂ ਦਾ ਮੂੰਹ ਤੋੜ ਜਵਾਬ ਦਿੰਦੀ ਰਹੀ ਹੈ ਤੇ ਅੱਗੇ ਵੀ ਦਊਗੀ। ਜਿਹੜਾ ਵਾਅਦਾ ਕੀਤਾ ਸੀ ਉਹਨਾਂ ਦੇ ਨਾਲ ਕੱਚਿਆਂ ਤੋਂ ਪੱਕੇ ਕਰਨ ਦਾ, ਸਰਕਾਰ ਤੁਰੰਤ ਉਸ ਨੂੰ ਅਮਲ ਵਿੱਚ ਲੈ ਕੇ ਆਵੇ। ਗੱਲ ਕਰਨ ਦੀ ਗੱਲ ਕਰਦੇ ਹਾਂ ਕਮਿਸ਼ਨਰ ਸਾਹਿਬ, ਗੱਲ ਕਿੱਦਾਂ ਹੋਊਗੀ ਜਿਸ ਜਥੇਬੰਦੀ ਦਾ ਜਨਰਲ ਸੈਕਟਰੀ ਤੁਸੀਂ ਅਰੈਸਟ ਕਰਕੇ ਥਾਣੇ 'ਚ ਬੰਦ ਕੀਤਾ ਹੋਇਆ? ਕਪੂਰਥਲੇ, ਚੰਡੀਗੜ੍ਹ, ਸੰਗਰੂਰ ਔਰ ਪਟਿਆਲੇ 'ਚ ਤਾਂ ਤੁਹਾਡੀ ਲਾਠੀ ਚਾਰਜ ਦਾ ਹੱਦ ਹੋ ਗਈ। ਜਿਹੜੇ ਸੈਂਕੜੇ ਸਾਡੇ ਕਾਰਕੁਨ ਗ੍ਰਿਫਤਾਰ ਕੀਤੇ ਹੋਏ ਹੈ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਜੇਕਰ ਕੱਲ੍ਹ ਨੂੰ ਪੰਜਾਬ 'ਚ ਕੋਈ ਚੱਕਾ ਜਾਮ ਹੁੰਦਾ ਹੈ ਜਾਂ ਹੋਰ ਤਣਾਅਪੂਰਨ ਮਾਹੌਲ ਹੁੰਦਾ ਹੈ, ਤਾਂ ਉਸ ਲਈ ਪੰਜਾਬ ਦੀ ਸਰਕਾਰ ਔਰ ਖੁਦ ਤੁਹਾਡਾ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਪੰਜਾਬ ਦੇ ਹਾਲਾਤ ਵਿਗਾੜਨ ਦੇ ਤਰੀਕੇ ਤੁਹਾਡੇ ਵੱਲੋਂ ਅਪਣਾਏ ਜਾ ਰਹੇ ਹੈ। ਕੰਮ ਕਰਦੇ ਲੋਕਾਂ ਨੂੰ ਕੁੱਟਿਆ ਜਾ ਰਿਹਾ, ਪਿੱਟਿਆ ਜਾ ਰਿਹਾ, ਥਾਣਿਆਂ 'ਚ ਬੰਦ ਕੀਤਾ ਜਾ ਰਿਹਾ, ਮੰਗਾਂ ਪੂਰੀਆਂ ਨਹੀਂ ਕੀਤੀ ਜਾ ਰਹੀਆਂ, ਮੀਟਿੰਗਾਂ ਦਾ ਸਮਾਂ ਦੇ ਕੇ ਬਾਰ-ਬਾਰ ਤਬਦੀਲ ਕੀਤਾ ਜਾ ਰਿਹਾ। ਇੰਨੀ ਅਸਫਲ ਸਰਕਾਰ ਅਸੀਂ ਦੇਖੀ ਨਹੀਂ ਕਦੇ, ਜਿੰਨੀ ਅਸਫਲਤਾਵਾਂ ਦੀ ਕੁੰਜੀ ਤੁਹਾਡੇ ਵੱਲ ਬਣਦੀ ਜਾ ਰਹੀ ਹੈ। ਤਾਂ ਮੇਰੀ C I T U ਦੇ ਉਹ ਆਂਗਨਵਾੜੀ ਵਰਕਰ ਹੈਲਪਰ ਭੈਣ ਹੋਣ, ਆਸ਼ਾ ਭੈਣ ਹੋਣ, ਮਿਡ ਡੇ ਮੀਲ ਹੋਣ, ਮਨਰੇਗਾ ਦੇ ਸਾਥੀ ਹੋਣ, ਭਾਰਤ ਨਿਰਮਾਣ ਮਸ ਮਿਸਤਰੀ ਮਜ਼ਦੂਰ ਸਾਥੀ ਹੋਣ, ਰੇਹੜੀ ਫੜੀ ਵਾਲੇ ਹੋਣ, ਮਨਰੇਗਾ ਭੱਠਾ ਮਜ਼ਦੂਰ ਹੋਣ, ਸਾਡੇ ਫੈਕਟਰੀ ਵਰਕਰਸ ਹੋਣ, ਸਾਰਿਆਂ ਨੂੰ ਬੇਨਤੀ ਹੈ ਕਿ ਕੱਲ੍ਹ ਦੇ ਉਸ ਆਹਵਾਨ ਦੇ ਵਿੱਚ ਜਿਹੜਾ ਵੀ ਆਹਵਾਨ ਅੱਜ ਦੀ P R T C contract worker ਪਨਬੱਸ roadways ਸਾਰਿਆਂ ਵੱਲੋਂ ਮਿਲ ਕੇ ਦਿੱਤਾ ਜਾਊਗਾ, ਉਸ ਦੇ ਨਾਲ ਅਸੀਂ ਵੱਧ ਚੜ੍ਹ ਕੇ ਸਾਰਿਆਂ ਨੇ ਭਾਗ ਲੈਣ ਦੀ ਅਪੀਲ। ਮੈਂ ਆਪ ਜੀ ਨੂੰ ਸਾਡੇ ਸੂਬੇ ਦੇ ਪ੍ਰਧਾਨ ਦੀ ਤਬੀਅਤ ਠੀਕ ਨਾ ਹੋਣ ਕਰਕੇ, ਗਲਾ ਖਰਾਬ ਹੋਣ ਕਰਕੇ ਉਹਨਾਂ ਵੱਲੋਂ ਇਹ ਅਪੀਲ ਮੇਰੀ ਡਿਊਟੀ ਲਾਈ ਗਈ ਹੈ। ਤਾਂ ਮੈਂ ਸਾਰੇ ਸਾਥੀਆਂ ਨੂੰ ਅਪੀਲ ਕਰਦੀ ਹਾਂ ਕਿ ਕੱਲ੍ਹ ਨੂੰ ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਇਸ ਅੰਦੋਲਨ ਦੇ ਵਿੱਚ ਆਪਣੀ ਤਾਕਤ ਦਾ ਪ੍ਰਗਟਾਵਾ ਕਰਕੇ ਸਰਕਾਰ ਨੂੰ ਆਪਣੇ ਜ਼ੁਲਮਾਂ ਦਾ ਹਿਸਾਬ ਲੈਣ ਲਈ ਤਿਆਰ ਹੋਣ ਲਈ ਅਸੀਂ ਐਲਾਨ ਕਰਦੇ ਹਾਂ ਕਿ ਜਿਹੜੇ ਜ਼ੁਲਮ ਸਾਡੇ ਤੇ ਕੀਤੇ ਜਾ ਰਹੇ ਹੈ, ਉਹਨਾਂ ਦਾ ਹਿਸਾਬ ਲਿਆ ਜਾਵੇਗਾ ਔਰ ਸੜਕਾਂ ਤੇ ਆ ਕੇ ਹੀ ਅਸੀਂ ਇਹਨਾਂ ਦਾ ਜਵਾਬ ਦੇ ਸਕਦੇ ਹਾਂ। ਸਾਰੇ ਸਾਥੀਆਂ ਨੂੰ ਅਪੀਲ ਹੈ ਕਿ ਆਪਾਂ ਸਾਰੇ ਵੱਧ ਚੜ੍ਹ ਕੇ ਇਸ ਅੰਦੋਲਨ ਦੇ ਵਿੱਚ ਭਾਗ ਲਈਏ ਔਰ ਸਾਥੀਆਂ ਦੀ ਏਕਤਾ ਨੂੰ ਅੱਗੇ ਵਧਾਈਏ ਔਰ ਉਹਨਾਂ ਦੇ ਹੌਸਲਿਆਂ ਨੂੰ ਬੁਲੰਦ ਕਰੀਏ। ਔਰ ਉਹਨਾਂ ਦੇ ਹੌਸਲੇ ਵੈਸੇ ਬੁਲੰਦ ਹੈ ਔਰ CITU ਦਾ ਇੱਕ ਇੱਕ ਸਿਪਾਹੀ ਉਹਨਾਂ ਦੇ ਕੰਧੇ ਨਾਲ ਕੰਧਾ ਜੋੜ ਕੇ ਖੜ੍ਹਿਆ। ਇਨਕਲਾਬ ਜ਼ਿੰਦਾਬਾਦ।
ਪੰਜਾਬ ਸਰਕਾਰ ਹਾਏ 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 ਹਾਏ, ਦੱਬ ਕੇ ਪਿੱਟੋ ਹਾਏ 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 ਹਾਏ।